जली को आग कहते हैं और बुझी को राख कहते हैं और शेरे को
ਪੁਸ਼ਪਾ ਕਰ ਕੁੱਬਾ ਆ ਲੱਗਣ।
ਚੱਲ ਹੁਸਨ, ਤੇਰਾ ਡਾਇਲੌਗ ਆ ਜਾ।
ਇਹ ਗੋਲੀ ਗੱਟਾ।
ਓਏ, ਤੂੰ ਇਹ ਨਾ ਪਾ ਡਾਇਲੌਗ ਵਿੱਚ, ਗੋਲੀ ਗੱਟੇ ਵਾਲੇ ਕੰਮ ਤੂੰ ਕਰਦਾ ਸੀ ਨਹੀਂ। Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਲੱਗੀ ਆ ਸੜਕ ਬਣਨ ਸਾਡੇ ਲਾਗੇ। ਵਿਖਾਉਣਾ ਤੁਹਾਨੂੰ ਮੈਂ, ਮਸ਼ੀਨਾਂ ਆ ਗਈਆਂ, ਲੁੱਕ ਪਾਉਣ ਲੱਗੇ, ਮਤਲਬ ਕੁਛ ਬਣਿਆ ਰੋਡ ਥੋੜਾ ਜਿਹਾ ਪਰੇ ਬਣਨ ਵਾਲਾ। ਇੱਧਰਲੀ ਸਾਈਡ ਤੇ ਲੱਗੀ ਸੜਕ ਬਣਨ, ਮੇਰੇ ਹਿਸਾਬ ਨਾਲ ਉਹ ਟੋਟਾ ਰਹਿੰਦਾ ਪਰੇ ਬਣਨ ਵਾਲਾ, ਉਹ ਬਣਾਉਣਗੇ। ਆ ਗਏ ਆ ਬਾਹਰ ਸੈਰ ਕਹੀ ਜਾਂਦਾ, ਰਾਤ ਦਾ ਚੇਤਾ ਭੁੱਲ ਗਿਆ ਹੁਣ। ਸੋ ਗਾਇਸ, ਹੁਣ ਅਸੀਂ ਆਏ ਸ਼ੂਟ ਤੇ। ਅੱਜ ਫੇਰ ਸਾਡਾ ਸ਼ਨੀਵਾਰ ਸ਼ੂਟ ਆ। ਅੱਧੀ ਵੀਡੀਓ ਅਸੀਂ, ਮਤਲਬ ਸਕ੍ਰਿਪਟ ਦਿੰਦਾ, ਅੱਧੀ ਲਿਖੀ ਸੀ ਤੇ ਹੁਣ ਅੱਧੀ ਜਿੰਨੀ ਲਿਖੀ ਉਨੀ ਅੱਜ ਬਣਾ ਲੈਂਦੇ, ਜ਼ਰੂਰ ਟਾਈਮ ਖਰਾਬ ਕਰਨਾ, ਉਹ ਅਸੀਂ ਭਲਕੇ ਬਣਾਵਾਂਗੇ। ਬਾਕੀ ਅੱਧੀ ਅੱਜ ਬਣਾ, ਅੱਧੀ ਭਲਕੇ ਬਣਾਵਾਂਗੇ। ਤੇ ਚਲੋ, ਅੱਜ ਫਿਰ ਅਸੀਂ ਬਣਾਉਣ ਲੱਗੇ ਪੁਰਾਣੀਆਂ ਖੇਡਾਂ ਤੇ।
अच्छा है, अच्छा है।
ਹਾਂ।
आज बनाएंगे।
ਅੱਛਾ ਹੈ।
आंखें मेरी मौत का तमाशा देखने के लिए।
ਭਲਾ ਕਿਹਦੀ ਆਵਾਜ਼ ਦੱਸ? ਪਾਣਾ ਨਾਟੇਕਰ ਦੀ, ਉਹ ਨਾਨਾ ਪਾਟੇਕਰ ਦੀ, ਪਾਣਾ ਨਾਟੇਕਰ।
ਪਾਣਾ ਨਾਟੇਕਰ।
ਨਾਨਾ ਪਾਟੇਕਰ ਦੀ। ਤੇ ਉਧਰ ਨਾਲ ਵਿੱਚੋਂ ਵਿੱਚ ਨਿਕਲਦੇ ਡਾਇਲੌਗ ਦੂਜੇ ਵਾਰ।
ਖਾਮੋਸ਼ ਚਪੜਗੰਜੂ।
ਸ਼ਤਰੂਘਨ ਸਿਨਹਾ।
ਇਹ ਸ਼ਤਰੂਘਨ ਹੈ ਨਾ?
है ना, अभी इसमें नहीं है शत्रुघ्न सिन्हा। ਨਾ ਨਾ, ਇਸੋ ਨਾ ਛੇੜ।
ਨਾਲ ਆ ਸਾਡੇ
ਹੁਸਨ।
ਹੁਸਨ ਡੈਨਾ।
ਸੋਰ। ਚਲੋ ਠੀਕ ਹੈ, ਮਿਲਦੇ ਹਾਂ ਬਾਅਦ, ਇਦਾਂ ਹੀ ਕਰਦੇ ਕੰਟੀਨਿਊ।
ਚੱਲਦਾ ਰਹਿਣਾ ਵਿੱਚ।
ਹਾਂ।
ਛੋਟਾ ਭਰਾ ਆਪਣਾ।
ਸੋ ਗਾਇਸ, ਅੱਜ ਤੁਹਾਨੂੰ ਪੁਸ਼ਪਾ ਰੋਲ ਕਰਕੇ ਵਿਖਾਓ, ਚੱਲ।
ਨਹੀਂ, ਉਹ ਗਾਣਾ ਕਰ।
ਝੁਕੂਗਾ ਨਹੀਂ।
ਪੁਸ਼ਪਾ ਕਰ ਕੁੱਬਾ ਆ ਲੱਗਣ।
ਆਹ ਕਿਹੜਾ ਇੱਧਰ?
ਪੁਸ਼ਪਾ ਨਹੀਂ, ਖੁਸ਼ਕਾ।
ਹਾਂ।
ਪੁਸ਼ਪਾ ਦਾ ਮੁੰਡਾ ਖੁਸ਼ਕਾ।
ਹਾਂ।
ਐਕਟਿੰਗ ਤੇ ਕਰੋ ਬਾਪੂ।
ਸੋ ਗਾਇਸ, ਅੱਧੀ ਵੀਡੀਓ ਤਾਂ ਅੱਜ ਬਣਾ ਲਈ ਆ ਤੇ ਅੱਧੀ ਹੁਣ ਬਣਾਵਾਂਗੇ ਭਲਕੇ ਜਾ ਕੇ। ਸ਼ੇਰੇ ਨੂੰ ਪੈ ਗਿਆ ਕੰਮ, ਉਹ ਕਰਨਾ।
ਚੱਲ ਹੁਸਨ, ਤੇਰਾ ਡਾਇਲੌਗ ਆ ਜਾ।
ਇਹ ਗੋਲੀ ਗੱਟਾ।
ਓਏ, ਤੂੰ ਇਹ ਨਾ ਪਾ ਡਾਇਲੌਗ ਵਿੱਚ, ਗੋਲੀ ਗੱਟੇ ਵਾਲੇ ਕੰਮ ਤੂੰ ਕਰਦਾ ਸੀ ਨਹੀਂ।
ਭਰਾਵਾ, ਉਹ ਗੋਲੀ ਗੱਟਾ ਨਹੀਂ, ਮੈਨੂੰ ਤੂੰ ਆ ਗੋਲੀਆਂ ਹੀ ਵਿਖਾ ਦੇ ਵਲੌਗ 'ਚ।
ਇੰਦਰ ਉਧਰ। ਚਲੋ ਬਈ। ਚਲੋ, ਚਲੋ, ਚਲੋ।
ਨਿੱਕੀ ਹੁੰਦੀ ਦੇ।
ਸੋ ਗਾਇਸ, ਚੈੱਕ ਕਰੋ ਐਕਟਿੰਗ।
जली को आग कहते हैं और बुझी को राख कहते हैं और शेरे को, ਨਹੀਂ, ਉਹ ਬੁਝੀ ਨਹੀਂ ਨਾ ਚੱਜ ਨਾਲ। ਇਹ ਹਾਸਾ ਪੈ ਗਿਆ।
ਕੰਮ ਗਲਤ ਹੋ ਗਿਆ।
ਨਹੀਂ ਨਹੀਂ, ਗਲਤ ਹੋ ਗਿਆ ਥੋੜਾ, ਗਲਤ ਹੋ ਗਿਆ, ਦੁਬਾਰਾ ਕਰ।
ਦੁਬਾਰਾ।
ਦੁਬਾਰਾ, ਦੁਬਾਰਾ, ਚਲੋ ਚੁੱਪ ਚੁੱਪ, ਦੁਬਾਰਾ।
ਦੁਬਾਰਾ ਤੋਂ ਇਹ ਵੀ ਪਾਣਾ।
ਚਲੋ।
जली को आग कहते हैं और बुझी को राख कहते हैं और मुझे शेरा दास कहते हैं।
ਵਾਹ ਜੀ ਵਾਹ।
ਸੋ ਗਾਇਸ, ਹੁਣ ਘਰੇ ਤਾਂ ਅਸੀਂ ਆ ਗਏ ਹਾਂ ਸ਼ੂਟ ਤੋਂ। ਹੁਣ ਮਤਲਬ ਥੋੜੇ ਸ਼ੂਟ ਰਹੇ, ਕੱਲ ਲਾਵਾਂਗੇ ਕਲਿੱਪਾਂ, ਉਹ ਕਲਿੱਪਾਂ ਕਹਤਾ, ਕੱਲ ਬਣਾਵਾਂਗੇ ਸੈਕਿੰਡ ਦਿਨ ਹੋਲਡ। ਬਾਕੀ ਇਹ ਸ਼ੂਟ ਸਾਡਾ ਕੰਪਲੀਟ ਹੋਇਆ ਨਹੀਂ ਹਲੇ, ਭਲਕੇ ਕਰਾਂਗੇ। ਤੇ ਹੁਣ ਅਸੀਂ ਗਏ ਸ਼ਹਿਰ ਮਾੜਾ ਮੈਕ ਪੁੱਛਣ, ਮੈਕ ਤੇ ਕਿਤੇ ਮਿਲੇ ਨਹੀਂ ਚੀਜ਼ ਜੰਡਿਆਲਿਓਂ। ਤੇ ਮੈਂ ਕੁਆਲਿਟੀਆਂ ਨੂੰ ਚਾਹੀਦੀ, ਕੁਆਲਿਟੀ ਨਹੀਂ ਹੈਗੀ।
ਹੈ ਹੀ ਨਹੀਂ ਹੈ, ਕੁਆਲਿਟੀ ਨਹੀਂ ਹੈਗੀ ਕਿਸੇ ਕੋਲ।
ਬਾਕੀ ਹੁਣ ਆਨਲਾਈਨ ਹੀ ਮੰਗਾਉਣੇ ਪੈਣੇ। ਹੁਣ ਆਨਲਾਈਨ ਥੋੜਾ ਡਰ ਹੁੰਦਾ ਵਾ ਵੀ ਕੁਆਲਿਟੀ ਆਪਾਂ ਨੂੰ ਮਤਲਬ ਚੀਜ਼ ਉਹ ਮਿਲਣੀ ਜਾਂ ਨਹੀਂ ਮਿਲਣੀ ਹੈ ਨਾ, ਪੈਸੇ ਪੂਸਿਆਂ ਦਾ ਡਰ ਹੁੰਦਾ ਜ਼ਿਆਦਾ, ਪੈਸਿਆਂ ਦਾ ਮਹਿੰਗੇ ਜੂ ਆ। ਬਾਕੀ ਵੇਹਨੇ ਕੀ ਬਣਦਾ ਵਾ। ਤੇ ਹੁਣ ਕੱਲ ਕਰਾਂਗੇ ਸ਼ੂਟ।
ਨੈਟ ਨਹੀਂ ਚੱਲਣ ਡਿਆ ਗਾਇਸ, ਦੇਖੋ ਨੈਟ ਨਹੀਂ ਚੱਲਣ ਡਿਆ ਚੰਗੀ ਤਰ੍ਹਾਂ।
ਹੈਂ, ਨੈਟ ਨਹੀਂ ਚੱਲਣ ਡਿਆ। ਚਲੋ ਕੋਈ ਨਹੀਂ, ਚੱਲ ਪਊਗਾ, ਹੌਲੀ ਹੌਲੀ ਚੱਲ ਪੈਂਦਾ ਹੁੰਦਾ।